ਖਾਲਸਾ ਵਾਹਿਗੁਰੂ ਕੀ ਫਤਿਹ ਐਸ ਵੇਲੇ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਆਪਾਂ ਸਾਰੇ ਇੰਜ ਕਹਿ ਲੋ ਕਿ ਹੱਡੀ ਹੰਡਾ ਰਹੇ ਆ ਜੋ ਤਕਰੀਬਨ ਪਿਛਲੇ ਲੰਬੇ ਸਮੇਂ ਤੋਂ ਖੜਾਂ ਦੀ ਮਾਰ ਪੈ ਰਹੀ ਆ ਤੇ ਇਹ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਵਾਸਤੇ ਸਦਾ ਤੇ ਪੰਜਾਬੀ ਜਿਹੜੇ ਨੇ ਉਹ ਸਦਾ ਜੂਸ ਦੇ ਵੀ ਆ ਤੇ ਇਹਨਾਂ ਚੁਣੌਤੀਆਂ ਮੁਸ਼ਕਲਾਂ ਦੇ ਵਿੱਚੋਂ ਸਦਾ ਸਫਲ ਵੀ ਹੋਏ ਆ ਚਾਹੇ ਕਰੋਨਾ ਦਾ ਸਮਾਂ ਸੀ ਚਾਹੇ ਹੜਾਂ ਦਾ ਸਮਾਂ ਆ 88 ਦੇ ਵਿੱਚ ਵੀ ਆਪਾਂ ਬਹੁਤ ਭਾਰੀ ਨੁਕਸਾਨ ਦੇਖਿਆ ਉਸ ਤੋਂ ਬਾਅਦ 18 ਦੇ ਵਿੱਚ 19 ਤੇ 23 ਦੇ ਵਿੱਚ ਤੇ ਹੁਣ ਇਸ ਵੇਲੇ ਵੀ ਪੰਜਾਬ ਦੇ ਜਿਹੜੇ ਹਾਲਾਤ ਆ ਹਰ ਪਿੰਡ ਦੇ ਵਿੱਚ ਹੀ ਹੜਾਂ ਵਰਗਾ ਮਾਹੌਲ ਬਣਿਆ ਹੋਇਆ ਸੋ ਬੇਨਤੀ ਇਹ ਕਰਾਂਗੇ ਭਾਈ ਜੰਗ ਬਹਾਦਰ ਸਿੰਘ ਜੀ ਗੁਰੂ ਘਰ ਦੇ ਗ੍ਰੰਥੀ ਸਿੰਘ ਵੀ ਨੇ ਪਰ ਇਹੋ ਜੇ ਸਮੇਂ ਪ੍ਰਚਾਰਕ ਸ਼੍ਰੇਣੀ ਦੇ ਵਿੱਚ ਇਹ ਦੇਖੀਏ कोरोना ਦੇ ਵਿੱਚ ਵੀ ਮੈਂ ਦੇਖਿਆ ਵੀ ਇਹ ਸ਼ਖਸ਼ ਉਦੋਂ ਵੀ ਦਾਸ ਦੇ ਨਾਲ ਪਿੰਡ-ਪਿੰਡ ਜਿੱਥੇ ਵੀ ਸਾਨੂੰ ਟੈਲੀਫੋਨ ਕਿਤੇ ਗ੍ਰੰਥੀ ਸਿੰਘਾਂ ਦਾ ਆਉਂਦਾ ਸੀ ਉੱਥੇ ਭਾਈ ਜੰਗਬਹਾਦਰ ਸਿੰਘ ਦਾਸ ਦੇ ਨਾਲ ਜਾਣਾ ਤੇ ਅਸੀਂ ਪਹੁੰਚ ਕਰਨੀ ਚਲੋ ਇਹ ਰਸਤਾ ਵਸਤਾ ਇਹ ਸੰਗਤ ਦਾ ਹੀ ਆ ਇਹ ਸਾਰਾ ਕੁਝ ਗੁਰੂ ਦਾ ਆ ਆਪਾਂ ਉਹਨੂੰ ਮਹਾਰਾਜ ਨੇ ਇਹ ਸੇਵਾ ਜੇ ਬਖਸ਼ੀ ਆ ਤੇ ਆਪਾਂ ਅਗਾ ਉਹ ਸੇਵਾ ਪੂਚਾ ਦੇਣੀ ਆ ਤੇ ਦੂਸਰੀ ਬੇਨਤੀ ਆ ਹੜਾਂ ਦੇ ਵਿੱਚ ਹੁਣ ਵੀ ਅਸੀਂ ਬਾਉਪੌਰ ਸੰਗਰਾ ਮਹਿਮਦਵਾਲ ਹੋਰ ਕਈ ਪਿੰਡਾਂ ਦੇ ਵਿੱਚ ਪਰसों ਮਾਜੇ ਦੇ ਪਿੰਡਾਂ 'ਚ ਵੀ ਜਾ ਕੇ ਆਏ ਆ ਭਾਈ ਜੰਗਭਾਦਰ ਸਿੰਘ ਦਾਸ ਦੇ ਨਾਲ ਹੀ ਸਨ ਪਰ ਕੁਝ ਐਸੇ ਵੀ ਲੋਕ ਨੇ ਜਿਹੜੇ ਨਜਾਇਜ਼ ਫਾਇਦਾ ਵੀ ਠਾਉਂਦੇ ਆ ਹਾਂਜੀ ਹਾਂਜੀ ਤੇ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ ਬਾਹਰਲੇ ਪਿੰਡਾਂ ਦੇ ਵਿੱਚੋਂ ਆ ਕੇ ਉਹ ਰਸਤਾ ਕੱਟੀਆਂ ਕਰਕੇ ਤੇ ਸ਼ਾਮ ਨੂੰ ਟੈਂਪੂ ਭਰ ਕੇ ਪਿੰਡਾਂ ਨੂੰ ਲੈ ਜਾਂਦੇ ਆ ਸੋ ਇਹੋ ਜਿਹੇ ਕੰਮਾਂ ਤੋਂ ਬਚਣਾ ਚਾਹੀਦਾ ਆ ਅਰਦਾਸ ਕਰਨੀ ਚਾਹੀਦੀ ਮਹਾਰਾਜ ਕਿਰਤ ਕਮਾਈਆਂ ਦੇ ਵਾਅਦੇ ਕਰਨ ਬਾਕੀ ਸਾਡੇ ਜਿਹੜੇ ਭਰਾ ਨੇ ਕਿਸਾਨੀ ਵੀ ਫੇਰ ਹੀ ਆ ਜੇ ਮਜ਼ਦੂਰ ਨਾਲ ਕੰਮ ਆ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਦੀ अहमियत ਨਹੀਂ ਬਲਕਿ ਬਹੁਤ ਵੱਡੀ अहमियत ਹੁੰਦੀ ਆ ਇਹਨਾਂ ਨੂੰ ਨਾਲ ਲੈ ਕੇ ਆਪਾਂ ਤੁੜਨਾ ਇਕੱਠੇ ਹੋ ਕੇ ਤੁੜਨਾ ਸਾਰੇ ਭੈਣ ਪਰ ਆਪਾਂ ਇਕੱਠੇ ਆ ਤੇ ਰਲ ਮਿਲ ਕੇ ਹਰ ਮੋਰਚੇ ਨੂੰ ਆਪਾਂ ਫਤਿਹ ਕਰ ਸਕਦੇ ਆ ਜੇ ਰਲ ਮਿਲ ਕੇ ਸਾਰਾ ਨਗਰ ਚੱਲਾਂਗੇ ਜਿਵੇਂ ਆਪਣੇ ਭਰਾਵਾਂ ਦੀ ਜਿਹੜੇ ਸਾਡੇ ਤੋਂ ਪਿੱਛੇ ਵੰਡ ਕੇ ਛੱਡਣ ਦਾ ਮਤਲਬ ਹੀ ਇਹ ਸੀ ਜਿਹੜੇ ਪਿੱਛੇ ਰਹਿ ਚੁੱਕੇ ਆ ਉਹਨਾਂ ਨੂੰ ਅੱਗੇ ਨਾਲ ਲੈ ਕੇ ਤੁੜਨਾ ਆ ਲੋੜਵੰਦ ਦੀ ਮਦਦ ਕਰਨੀ ਗੁਰੂ ਨਾਨਕ ਦੇ ਘਰ ਦਾ ਇਹ ਸਿਧਾਂਤ ਆ ਹਾਲ ਖਾਏ ਕਿ ਹੱਥੋਂ ਦੇ ਨਾਨਕ ਰਾਹ ਪਛਾਣਿਆ ਸੇ ਸੋ ਇਸ ਕਰਕੇ ਜਿਹੜੀ ਭਾਈ ਸਾਹਿਬ ਨੇ ਗੱਲ ਦੱਸੀ ਆ ਕਿ ਹੜ੍ਹਾਂ ਤੋਂ ਬਾਅਦ ਜਿਹੜਾ ਉਹ ਸਮਾਂ ਆਉਣਾ ਉਹਦੇ ਵਿੱਚ ਬਿਮਾਰੀਆਂ ਵੀ ਫੈਲਦੀਆਂ ਆ ਉਹਦੇ ਵਿੱਚ ਪਸ਼ੂਆਂ ਦੀਆਂ ਬਿਮਾਰੀਆਂ ਮਨੁੱਖਾਂ ਦੀਆਂ ਬਿਮਾਰੀਆਂ ਇਸੇ ਤਰ੍ਹਾਂ ਖੇਤਾਂ ਦੇ ਵਿੱਚ ਰੇਤਾ ਜਮਾ ਹੋ ਜਾਂਦੀ ਆ ਉਹਨੂੰ ਚੱਕਣ ਦੀ ਬੜੀ ਵੱਡੀ ਸਮੱਸਿਆ ਹੁੰਦੀ ਆ ਤੇ ਫੇਰ ਨਵੀਂ ਫਸਲ ਬੀਜਣ ਵਾਸਤੇ ਜ਼ਮੀਨ ਤਿਆਰ ਕਰਨੀ ਬੜੀਆਂ ਵੱਡੀਆਂ ਲੋੜਾਂ ਹੁੰਦੀਆਂ ਸੋ ਗੁਰੂ ਕਿਰਪਾ ਕਰੇ ਆਪਾਂ ਸਾਰਾ ਜੋਰ ਉਦੋਂ ਹੀ ਲਾ ਦਿੰਨੇ ਆ ਪਹਿਲਾਂ ਪਹਿਲਾਂ ਤੇ ਬਾਅਦ ਵਿੱਚ ਕਿਸਾਨਾਂ ਦੀ ਕੋਈ ਸਾਰ ਨਹੀਂ ਲੈਂਦਾ ਜ ਜਿਨ੍ਹਾਂ ਦੇ ਘਰ ਚਿੱਠੇ ਹੁੰਦੇ ਆ ਉਹਨਾਂ ਤੱਕ ਕੋਈ ਪਹੁੰਚ ਨਹੀਂ ਕਰਦਾ ਆਪਾਂ ਜਥੇਬੰਦੀਆਂ ਨੂੰ ਮੈਂ ਅਪੀਲ ਕਰਾਂਗਾ ਕਿ ਆਪਾਂ ਕੇਵਲ ਕੁਝ ਦਿਨਾਂ ਤੱਕ ਹੀ ਸੀਮਤ ਨਹੀਂ ਰਹਿਣਾ ਤੇ ਬਾਅਦ ਵਿੱਚ ਵੀ ਉਹਨਾਂ ਪਰਿਵਾਰਾਂ ਦੀ ਸਾਰ ਲੈਣੀ ਆ ਜਿਹੜੇ ਘਰੋਂ ਬੇਘਰ ਹੋਏ ਆ ਡੰਗਰ ਜੀਆ ਜੰਤ ਬੇਘਰ ਹੋਇਆ ਆ ਤੇ ਬਾਅਦ ਵਿੱਚ ਹੀ ਉਹਨਾਂ ਦੀ ਸਾਰ ਲਈਏ ਤੇ ਉਹਨਾਂ ਦੀ ਬਾਹ ਫੜੀਏ ਉਹਨਾਂ ਦੇ ਨਾਲ ਖੜੀਏ ਉਹਨਾਂ ਨੂੰ ਮਹਿਸੂਸ ਹੋਵੇ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਤੇ ਅੱਜ ਗੁਰੂ ਸਾਡੇ ਨਾਲ ਆ ਅੱਜ ਪੰਜਾਬ ਦਾ ਹਰ ਵਸਨੀਕ ਸਾਡੇ ਨਾਲ ਆ ਸੋ ਭਾਈ ਹਰਜਿੰਦਰ ਸਿੰਘ ਜੀ ਸਰਪੰਨ ਸਾਹਿਬ ਖਾਨੋਵਾਲ ਤੋਂ ਵੀ ਨਾਲ ਪਹੁੰਚੇ ਨੇ ਸੋ ਇਹ ਭਾਈ ਕੁਲਬੀਰ ਸਿੰਘ ਜੀ ਮਾਸਟਰ ਜੀ ਰਹੀਮਪੁਰ ਤੋਂ ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਆ ਜਿਹੜੇ ਹਰ ਮਹਮ ਦੇ ਵਿੱਚ ਜਾਂ ਕਿਤੇ ਵੀ ਲੋੜ ਪਵੇ ਨਾਲ ਖੜਦੇ ਆ ਸੋ ਭਾਈ ਗੁਰਜਾਪ ਸਿੰਘ ਜੀ ਸਾਰੇ ਸਾਡੇ ਨੌਜਵਾਨ ਵੀਰ ਇਸ ਨਗਰ ਦੇ ਭਾਈ ਸੁਖਰਾਜ ਸਿੰਘ ਜੀ ਭਾਈ ਮਨਦੀਪ ਸਿੰਘ ਜੀ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਆ ਜਦੋਂ ਵੀ ਸਾਨੂੰ ਆਵਾਜ਼ ਮਾਰਦੇ ਅਸੀਂ ਪਹੁੰਚਦੇ ਆ ਸੋ ਗੁਰੂ ਕਿਰਪਾ ਕਰੇ ਆ ਬੰਨ ਦੀ ਜਿਹੜੀ ਆਪਾਂ ਸੇਵਾ ਦੇਖ ਰਹੇ ਆ ਇਹ ਬਹੁਤ ਵੱਡੀ ਸੇਵਾ ਆ ਜਿਹੜੇ ਆ ਹੁਣ ਵੀ ਸਾਡੇ ਨੌਜਵਾਨ ਸਾਡੇ ਇਥੋਂ ਦੇ ਵੀਰ ਲੱਗੇ ਹੋਏ ਆ ਜੋ ਇੱਕ ਇੱਕ ਬੋਰੀ ਲਾ ਕੇ ਸੋ ਮਿੱਟੀ ਦੀ ਸੇਵਾ ਜਿਹੜੀ ਆ ਬੰਨ ਬੰਨ ਦੀ ਸੇਵਾ ਕਰ ਰਹੇ ਆ ਸਤਿਗੁਰੂ ਕਰਪਾ ਕਰ ਲੋ ਇਹਨਾਂ ਨੂੰ ਬਲ ਬਖਸ਼ਣ ਤੇ ਦੁਬਾਰਾ ਪੰਜਾਬ ਖੁਸ਼ਹਾਲੀ ਵਾਲੇ ਪਾਸੇ ਵਧੇ ਇਨੀਆਂ ਕ ਬੇਨਤੀਆਂ ਕਰਦਾ ਹੋਇਆ ਦਾਸ ਧੰਨਵਾਦ ਕਰਦਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ